ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਤੋਂ ਪਹਿਲਾਂ ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਬਾਬਾ ਸਾਹਿਬਜ਼ਾਦਾ ਫਤਿਹ ਸਿੰਘ ਦੋਨਾਂ ਨੂੰ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਕਰੋੜਾਂ ਕਰੋੜਾਂ ਵਾਰ ਉਹਨਾਂ ਨੂੰ ਨਮਸਕਾਰ ਹੈ, ਉਹਨਾਂ ਨੂੰ ਸ਼ਰਧਾ ਭੇਂਟ ਕਰਦੇ ਹਾਂ ਉਹਨਾਂ ਦੇ ਚਰਨਾਂ ਦੇ ਵਿੱਚ। ਉਸ ਤੋਂ ਬਾਅਦ ਦੋਸਤੋ, ਅੱਜ ਗੱਲਬਾਤ ਕਰਾਂਗੇ ਪੀਲੀਭੀਤ ਦੇ ਵਿੱਚ ਹੋਏ ਝੂਠੇ ਪੁਲਿਸ ਮੁਕਾਬਲੇ ਦੀ। ਉਹਦੇ ਵਿੱਚ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਜਿਹੜੇ ਯੂਪੀ ਦੇ ਵਿੱਚ ਲੋਕਾਂ ਵੱਲੋਂ ਸਿੱਖ ਨੁਮਾਇੰਦੇ ਚੁਣੇ ਗਏ ਨੇ, ਜਿਹਦੇ 'ਚ ਐਮਐਲਏ ਬਲਦੇਵ ਸਿੰਘ ਔਲਖ, ਉਹ ਮੰਤਰੀ ਵੀ ਨੇ, ਉਹ ਜ਼ਿਲ੍ਹਾ ਪ੍ਰਭਾਰੀ ਵੀ ਨੇ, ਜ਼ਿਲ੍ਹਾ ਪ੍ਰਧਾਨ ਕਹਿ ਲਓ, ਤੇ ਇਹਨਾਂ ਦੇ ਨਾਲ ਜਿਹੜੇ ਹੋਰ ਵੀ ਉੱਥੋਂ ਦੇ, ਜਿਵੇਂ ਨਾਨਕ ਮੱਤੇ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਜੋਗਿੰਦਰ ਸਿੰਘ ਸੰਧੂ, ਯਾਨੀ ਕਿ ਮੇਰਾ ਕਹਿਣ ਤੋਂ ਭਾਵ ਜਿਹੜੇ ਲੋਕਾਂ ਨੇ ਆਪਣੇ ਨੁਮਾਇੰਦੇ ਬਣਾ ਕੇ ਅੱਗੇ ਲਾਏ ਹੋਏ ਨੇ, ਉਹ ਇਸ ਇਨਕਾਊਂਟਰ ਬਾਰੇ ਕੀ ਬੋਲਦੇ ਨੇ ਜਾਂ ਨਾ ਬੋਲਦੇ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕੀ ਅੱਜ ਇਸ ਤਰ੍ਹਾਂ ਦੇ ਸਵਾਲ ਵੀ ਉੱਠ ਰਹੇ ਨੇਗੇ ਕਿ ਜੇ ਬਾਬਾ ਤਰਸੇਮ ਸਿੰਘ ਹੁੰਦੇ, ਕੀ ਫੇਰ ਝੂਠਾ ਪੁਲਿਸ ਮੁਕਾਬਲਾ ਪੁਲਿਸ ਕਰਨ ਦੀ ਜੁਰਤ ਕਰਦੀ ਜਾਂ ਨਾ ਕਰਦੀ? ਇਹਦੇ ਉੱਤੇ ਵੀ ਆਪਾਂ ਅੱਜ ਗੱਲਬਾਤ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਾਂ ਨੂੰ ਪਤਾ ਹੈ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਬਹੁਤ ਹੀ ਇਹ ਜਿਹੜਾ ਪੰਦਰਵਾੜਾ ਹੈਗਾ, ਇਹਦੇ ਵਿੱਚ ਗੁਰੂ ਸਾਹਿਬ ਦੇ ਸਾਰੇ ਪਰਿਵਾਰ ਨੇ, ਆਪਾਂ ਨੇ ਪਤਾ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣਾ ਸਰਬੰਸ ਦਾਨ ਕੀਤਾ ਸੀ। ਅੱਜ ਉਹਦਾ ਆਖਰੀ ਦਿਨ ਹੈ। ਲੇਕਿਨ ਸਵਾਲ ਪੈਦਾ ਇੱਥੇ ਇਹ ਹੁੰਦਾਗਾ ਕਿ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਹੀ, ਇਸ ਪੰਦਰਵਾੜੇ ਦੇ ਵਿੱਚ ਹੀ ਫੇਰ ਪੰਜਾਬ ਪੁਲਿਸ ਤੇ ਯੂਪੀ ਦੀ ਪੁਲਿਸ ਹੈ ਜਿਹੜੀ, ਉਹ ਸਾਡੇ ਪੰਜਾਬ ਦੇ ਤਿੰਨ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਮੁਕਾਉਂਦੀ ਹੈ। ਇਹਦੇ ਤੇ ਬਹੁਤ ਵੱਡੇ ਵੱਡੇ ਸਵਾਲ ਖੜ੍ਹੇ ਹੋਏ ਨੇ। ਜਿਵੇਂ ਮੈਂ ਕੱਲ੍ਹ ਤੁਹਾਡੇ ਨਾਲ ਇੱਕ ਗੱਲ ਦਾ ਜ਼ਿਕਰ ਕੀਤਾ ਸੀਗਾ, ਜਿਹਦੇ 'ਚ ਬਹੁਤ ਵੱਡਾ ਸਵਾਲ ਹੈ ਕਿ ਇੱਕ ਨੌਜਵਾਨ ਜਿਹਦੇ ਸਰੀਰ ਦੇ ਉੱਪਰ ਇੱਕ ਵੀ ਗੋਲੀ ਦਾ ਨਿਸ਼ਾਨ ਨਹੀਂ ਸੀਗਾ, ਉਹ ਝੂਠੇ ਪੁਲਿਸ ਮੁਕਾਬਲੇ ਦੀ ਤਸਦੀਕ ਕਰਦਾ ਹੈ। ਉਹ ਇੱਕ ਸੱਚਾਈ, ਉਹ ਇੱਕ ਸੱਚ ਜਿਹੜਾ ਪੁਲਿਸ ਵੱਲੋਂ ਉਹਦਾ ਸੰਸਕਾਰ ਕਰਵਾ ਕੇ ਉਹ ਸੱਚਾਈ ਨੂੰ, ਸਬੂਤ ਨੂੰ ਮਿਟਾ ਦਿੱਤਾ ਗਿਆ। ਲੇਕਿਨ ਦੋਸਤੋ, ਉਸ ਤੋਂ ਬਾਅਦ ਜਿਹੜੇ ਮੇਨ ਸਵਾਲ ਆਪਣੇ ਆਗੂਆਂ ਤੇ ਉੱਠਦੇ ਨੇ, ਉਹਦੇ ਬਾਰੇ ਮੈਂ ਗੱਲਬਾਤ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗਾ। ਪਾਰਟੀ ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਇਹ ਗੱਲਾਂ ਕੋਈ ਮਾਇਨਾ ਨਹੀਂ ਰੱਖਦੀਆਂ। ਸਾਡੇ ਜਿਹੜੇ ਸਿੱਖ ਭਾਈਚਾਰਾ ਗਾ, ਸਾਰੀ ਦੁਨੀਆ ਦੇ ਵਿੱਚ ਅੱਜ ਆਪਣਾ ਸਿੱਖ ਭਾਈਚਾਰਾ ਜਿਹੜਾ ਰਹਿ ਰਿਹਾ ਗਾ, ਆਪਾਂ ਨੂੰ ਪਤਾ, ਜਿਹਦੇ 'ਚ ਦੁਨੀਆ ਦੇ ਹਰੇਕ ਦੇਸ਼ ਦੇ ਵਿੱਚ ਲੋਕਾਂ ਨੇ ਆਪਣੇ ਨੁਮਾਇੰਦਿਆਂ ਨੂੰ ਚੁਣ ਚੁਣ ਕੇ ਪਾਰਲੀਮੈਂਟ ਦੇ ਵਿੱਚ ਵੀ ਭੇਜਿਆ, ਵਿਧਾਨ ਸਭਾ 'ਚ ਵੀ ਭੇਜਿਆ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਜੇਕਰ ਸਾਡੇ ਨੁਮਾਇੰਦੇ ਪਾਰਲੀਮੈਂਟ ਦੇ ਵਿੱਚ ਜਾਂ ਵਿਧਾਨ ਸਭਾ 'ਚ ਬੈਠੇ ਹੋਣਗੇ ਤਾਂ ਸਾਡੀ ਉਹ ਆਵਾਜ਼ ਬੁਲੰਦ ਕਰਨਗੇ, ਸਾਡੀ ਸਿੱਖਾਂ ਦੀ ਆਵਾਜ਼ ਬੁਲੰਦ ਕਰਨਗੇ। ਕਦੋਂ ਕਰਨਗੇ? ਜਦੋਂ ਕੋਈ ਨਾ ਕੋਈ ਵਿਪਤਾ ਪੈਂਦੀ ਹੈ। ਲੇਕਿਨ ਜੇਕਰ ਇਸ ਤਰ੍ਹਾਂ ਦੀ ਏਡੀ ਵੱਡੀ ਵਿਪਤਾ ਪੈਣ ਦੇ ਬਾਵਜੂਦ ਸਾਡੇ ਉਹ ਨੁਮਾਇੰਦੇ, ਜਿਨ੍ਹਾਂ ਨੂੰ ਸਾਡੇ ਪੰਜਾਬੀ ਲੋਕਾਂ ਨੇ, ਸਿੱਖਾਂ ਨੇ ਕਹਿ ਲਓ, ਪੰਜਾਬੀਆਂ ਨੇ ਕਹਿ ਲਓ, ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਉਹਨਾਂ ਨੂੰ ਅਹੁਦੇ ਦਵਾਏ, ਕੁਰਸੀਆਂ ਦਵਾਈਆਂ, ਲੇਕਿਨ ਜਦੋਂ ਅੱਜ ਤਿੰਨ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਮੁਕਾਇਆ ਗਿਆ ਹੋਵੇ ਜਾਂ ਕਹਿ ਲਓ ਕਿ ਸਵਾਲ ਖੜ੍ਹੇ ਹੋ ਗਏ ਹੋਣ, ਤਾਂ ਉਹਨਾਂ ਦੇ ਉੱਪਰ ਇਹ ਨੁਮਾਇੰਦੇ ਬੋਲ ਕਿਉਂ ਨਹੀਂ ਰਹੇ? ਜਿਨ੍ਹਾਂ ਦੇ ਵਿੱਚ ਸਭ ਤੋਂ ਮੇਨ ਜਿਹੜੀ ਗੱਲਬਾਤ, ਸਵਾਲ ਉੱਠਦੇ ਨੇ ਬਲਦੇਵ ਸਿੰਘ ਔਲਖ ਦੇ ਉੱਪਰ। ਬਲਦੇਵ ਸਿੰਘ ਔਲਖ ਕੌਣ ਹੈ? ਬਲਦੇਵ ਸਿੰਘ ਔਲਖ ਬਿਲਾਸਪੁਰ ਹਲਕੇ ਤੋਂ ਐਮਐਲਏ ਆ, ਜਿਹੜਾ ਕਿ ਮੰਤਰੀ ਵੀ ਆ, ਜਿਹੜਾ ਕਿ ਜ਼ਿਲ੍ਹੇ ਦਾ ਪ੍ਰਭਾਰੀ ਵੀ ਆ, ਜ਼ਿਲ੍ਹਾ ਪ੍ਰਧਾਨ ਕਹਿ ਲਓ। ਉਹਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਸ ਗੱਲ ਦੇ ਉੱਪਰ ਉਹ ਸਵਾਲ ਉਠਾਉਂਦਾ। ਉਹਨਾਂ ਨੇ ਆਪਣੇ ਮੂੰਹ ਨੂੰ, ਮਤਲਬ ਜਿਵੇਂ ਆਪਾਂ ਕਹਿ ਲਓ ਕਿ ਤੰਦੂਆ ਪੈ ਚੁੱਕਿਆ, ਮੂੰਹ ਨੂੰ ਸਿਉਂ ਲਿਆ ਉਹਨਾਂ ਨੇ। ਕੋਈ ਵੀ ਲਫ਼ਜ਼ ਉਹਨਾਂ ਨੇ ਨਾ ਬਿਆਨ ਅਖਬਾਰ ਦੇ ਵਿੱਚ, ਨਾ ਕੋਈ ਵੀਡੀਓ ਦੇ ਵਿੱਚ, ਨਾ ਟੀਵੀ ਤੇ, ਕੋਈ ਵੀ ਉਹਨਾਂ ਨੇ ਇਸ ਗੱਲ ਦੇ ਵਿੱਚ ਸਵਾਲ ਖੜ੍ਹਾ ਨਹੀਂ ਕੀਤਾ। ਆਪਣੀ ਸਰਕਾਰ ਨੂੰ ਜਾਂ ਆਪਣੀ ਪਾਰਟੀ ਨੂੰ ਤਾਂ ਕੀ ਕਰਨਾ ਸੀਗਾ, ਉਹ ਕੋਈ ਬਿਆਨ ਤੱਕ ਵੀ ਜਾਰੀ ਆਪਣਾ ਨਹੀਂ ਕਰ ਸਕੇ। ਪਰ ਕਿਉਂ ਫਿਰ? ਕਿਸ ਲਈ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ? ਕੀ ਸਿਰਫ ਤੁਸੀਂ ਬੀਜੇਪੀ ਦੇ ਨੁਮਾਇੰਦੇ ਹੋ, ਇਸ ਕਾਰਨ ਕਰਕੇ ਨਹੀਂ ਬੋਲਦੇ? ਕੀ ਤੁਹਾਨੂੰ ਲੱਗਦਾ ਹੈ ਜਾਂ ਵਾਕਈ ਜਿਹੜੀ ਭਾਜਪਾ ਹਮੇਸ਼ਾ ਆਪਣੇ ਆਪ ਨੂੰ ਸਿੱਖਾਂ ਦੀ ਬਹੁਤ ਵੱਡੀ ਹਮਾਇਤੀ ਕਹਾਉਂਦੀ ਹੈ, ਜਿਵੇਂ ਕੱਲ੍ਹ ਪ੍ਰਧਾਨ ਮੰਤਰੀ ਵੱਲੋਂ ਬਾਲ ਦਿਵਸ ਜਿਹੜਾ ਮਨਾਇਆ ਗਿਆ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਚਾਹੇ ਉਹਨਾਂ ਦੀ ਭਾਵਨਾ ਕੋਈ ਵੀ ਹੋਵੇ, ਸਵਾਲ ਉਸ ਤੇ ਵੀ ਖੜ੍ਹੇ ਕਰ ਰਹੇ ਨੇ, ਸ਼੍ਰੋਮਣੀ ਕਮੇਟੀ ਵੱਲੋਂ ਸਵਾਲ ਖੜ੍ਹੇ ਹੋ ਰਹੇ ਨੇ, ਚਲੋ ਉਹ ਇੱਕ ਵੱਖਰਾ ਵਿਸ਼ਾ ਹੈ, ਪਰ ਉਹ ਹਮੇਸ਼ਾ ਸਿੱਖਾਂ ਦੇ ਹਮਾਇਤੀ ਹੋਣ ਦੀ ਦੁਹਾਈ ਪਾਉਂਦੇ ਨੇ। ਲੇਕਿਨ ਜਦੋਂ ਕੋਈ ਮੌਕਾ ਆਉਂਦਾ ਹੈ, ਚਾਹੇ ਉਹ ਕਿਸਾਨ ਅੰਦੋਲਨ ਹੋਵੇ, ਚਾਹੇ ਕੁਝ ਵੀ ਹੋਵੇ, ਫਿਰ ਉੱਥੇ ਆ ਕੇ ਉਹ ਸਿੱਖਾਂ ਦੇ ਵਿਰੋਧੀ ਹੋਣ ਦੇ ਪੱਕੇ ਸਬੂਤ ਦਿੰਦੇ ਨੇ। ਹਰਿਆਣੇ ਦੇ ਵਿੱਚ ਕਿਸਾਨਾਂ ਨੂੰ ਰੋਕ ਕੇ ਰੱਖਿਆ ਹੋਇਆਗਾ, ਤੁਰ ਕੇ ਵੀ ਉਹਨਾਂ ਨੂੰ ਹਰਿਆਣਾ ਪਾਰ ਕਰਨ ਨਹੀਂ ਦਿੱਤਾ ਜਾ ਰਿਹਾ, ਜਿੱਥੇ ਕਿ ਇਹਨਾਂ ਦੀ ਆਪਦੀ ਸਰਕਾਰ ਹੈ। ਲੇਕਿਨ ਗੱਲ ਕਰ ਰਹੇ ਹਾਂ ਆਪਾਂ ਪੀਲੀਭੀਤ ਦੀ, ਗੱਲ ਆਪਾਂ ਕਰ ਰਹੇ ਹਾਂ ਤਿੰਨ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਦੀ। ਉਸ ਝੂਠੇ ਪੁਲਿਸ ਮੁਕਾਬਲੇ ਦੇ ਉੱਪਰ ਸਭ ਤੋਂ ਪਹਿਲਾਂ ਇਸ ਬਲਦੇਵ ਸਿੰਘ ਔਲਖ ਨੂੰ ਬੋਲਣਾ ਚਾਹੀਦਾ ਸੀਗਾ, ਉਹਨੂੰ ਸਟੈਂਡ ਲੈਣਾ ਚਾਹੀਦਾ ਸੀ, ਚਾਹੇ ਆਪਣੀ ਸਰਕਾਰ, ਕਿਉਂਕਿ ਜਿਹੜੇ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆਗਾ, ਜੇਕਰ ਤੁਸੀਂ ਅੱਜ ਖੜ੍ਹੇ ਹੁੰਦੇ ਉਹਨਾਂ ਦੇ ਨਾਲ ਤਾਂ ਉਹਨਾਂ ਨੇ ਅਗਲੀ ਵਾਰ ਵੀ ਤੁਹਾਨੂੰ ਜਿਹੜਾ ਹੈਗਾ ਚੁਣ ਕੇ ਭੇਜਣਾ ਸੀ। ਪਰ ਤੁਸੀਂ ਲੋਕ ਹਮੇਸ਼ਾ ਬੇਗਾਨਿਆਂ ਤੇ ਭਰੋਸਾ ਕਰਦੇ ਹੋ, ਜਿਵੇਂ ਪੰਜਾਬ ਦੇ ਵਿੱਚ ਅਕਾਲੀਆਂ ਨੇ ਕੀਤਾ, ਜਦੋਂ ਤੁਸੀਂ ਬੇਗਾਨਿਆਂ ਤੇ ਭਰੋਸਾ ਕਰਦੇ ਹੋ, ਆਪਣਿਆਂ ਦੇ ਉੱਤੇ ਡਾਊਟ ਕਰਦੇ ਹੋ, ਫਿਰ ਤੁਹਾਡੀ ਇਸ ਤਰ੍ਹਾਂ ਦੀ ਮਨੋਭਾਵਨਾ ਜ਼ਾਹਰ ਹੁੰਦੀ ਹੈ। ਉੱਥੋਂ ਦੇ ਹੋਰ ਵੀ ਜਿਹੜੇ ਆਗੂ ਨੇ, ਜੋਗਿੰਦਰ ਸਿੰਘ ਸੰਧੂ ਨੇ, 500 ਏਕੜ ਦੇ ਮਾਲਕ ਨੇ, ਬਹੁਤ ਵੱਡੇ ਕਿਸਾਨ ਜ਼ਿਮੀਂਦਾਰ ਨੇ ਔਰ ਨਾਨਕ ਮੱਤੇ ਗੁਰਦੁਆਰਾ ਸਾਹਿਬ ਦੇ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ। 1450 ਦੇ ਕਰੀਬ ਜਿਹੜੇ ਡੈਲੀਗੇਟ ਸੀਗੇ ਉਹਨਾਂ ਵੱਲੋਂ ਔਰ ਕਿੰਨੇ ਡਾਇਰੈਕਟਰ ਸੀਗੇ ਉਹਨਾਂ ਵੱਲੋਂ ਉਹਨਾਂ ਨੂੰ ਚੁਣ ਕੇ ਭੇਜਿਆ ਗਿਆ ਪ੍ਰਧਾਨ, ਲੇਕਿਨ ਕੋਈ ਵੀ ਬੋਲਿਆ ਤੱਕ ਨਹੀਂ। ਔਰ ਉਸ ਤੋਂ ਅੱਗੇ ਆ ਜਾਓ, ਅਮਰਜੀਤ ਸਿੰਘ ਬੋਪਾਰਾਏ ਨੇ ਜਿਹੜੇ ਜਨਰਲ ਸੈਕਟਰੀ ਨੇ, ਉਹਨਾਂ ਵੱਲੋਂ ਵੀ ਕੁਝ ਨਹੀਂ ਬੋਲਿਆ ਗਿਆ। ਲੇਕਿਨ ਇੱਥੇ ਕੁਝ ਲੋਕ ਸਵਾਲ ਖੜ੍ਹਾ ਕਰਦੇ ਨੇ ਕਿ ਕੀ ਅੱਜ ਜੇ ਬਾਬਾ ਤਰਸੇਮ ਸਿੰਘ, ਜਿਹਨੂੰ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੂੰ ਪਤਾ ਗਾ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਸੀ, ਕੀ ਅਗਰ ਅੱਜ ਬਾਬਾ ਤਰਸੇਮ ਸਿੰਘ ਜਿਉਂਦੇ ਹੁੰਦੇ ਤਾਂ ਉਹ ਲੋਕ ਸਵਾਲ ਇਹ ਪੁੱਛਦੇ ਨੇ ਕਿ ਫੇਰ ਕੀ ਪੁਲਿਸ ਦੀ ਜ਼ਰੂਰਤ ਪੈ ਜਾਂਦੀ ਕਿ ਝੂਠਾ ਪੁਲਿਸ ਮੁਕਾਬਲਾ ਉੱਥੇ ਜਾ ਕੇ ਕਰ ਲੈਂਦੇ? ਇਹ ਸਵਾਲ ਬਹੁਤ ਲੋਕਾਂ ਵੱਲੋਂ ਉਠਾਏ ਜਾ ਰਹੇ ਨੇ ਕਿ ਦੋਸਤੋ, ਪੁਲਿਸ ਵੱਲੋਂ ਕੀ ਕੁਝ ਕੀਤਾ ਜਾ ਰਿਹਾ। ਇੱਕ ਵੀਡੀਓ, ਸੀਸੀਟੀਵੀ ਕੈਮਰੇ ਦੀ ਇੱਕ ਵੀਡੀਓ ਜਾਰੀ ਕੀਤੀ ਜਾ ਰਹੀ ਆ, ਜਿੱਥੇ ਇੱਕ ਹੈਂਡੀਕੈਪਡ ਨੌਜਵਾਨ ਚੈੱਕ ਇਨ ਕਰਦਾ ਹੋਟਲ ਦੇ ਵਿੱਚ ਉਹ ਨੌਜਵਾਨਾਂ ਦੇ ਨਾਲ ਜਾ ਰਿਹਾ ਗਾ। ਉਹ ਵੀਡੀਓ ਜਾਰੀ ਕਰਕੇ ਉਸ ਹੈਂਡੀਕੈਪਡ ਨੌਜਵਾਨ ਨੂੰ ਟਾਰਗੇਟ ਕੀਤਾ ਗਿਆ। ਲੇਕਿਨ ਸਵਾਲ ਇੱਥੇ ਫਿਰ ਉਹੀ ਉੱਠ ਕੇ ਖੜ੍ਹਾ ਹੁੰਦਾ ਹੈਗਾ ਕਿ ਹੋਟਲ ਦੀ ਸੀਸੀਟੀਵੀ ਕਿਉਂ ਨਹੀਂ ਫਿਰ ਜਾਰੀ ਕੀਤੀ ਗਈ? ਉਹਨਾਂ ਨੂੰ ਬਾਹਰ ਨਿਕਲਦੇ ਹੋਏ ਕਿਉਂ ਨਹੀਂ ਦਿਖਾਇਆ ਗਿਆ? ਕੀ ਸਿਰਫ ਜਿਹੜੀ ਸੀਸੀਟੀਵੀ ਤੁਹਾਡੇ ਮਤਲਬ ਦੀ ਵੀਡੀਓ ਸੀ, ਉਸ ਵੀਡੀਓ ਨੂੰ ਤੁਸੀਂ ਜਾਰੀ ਕਰ ਦਿੱਤਾ ਤੇ ਬਾਕੀ ਦੀ ਜਿਹੜੀ ਵੀਡੀਓ ਆ ਉਹ ਤੁਸੀਂ ਆਪਣੀ ਲੁਕੋ ਲਈ? ਇਹ ਸਵਾਲਾਂ ਦੇ ਜਵਾਬ ਪੁਲਿਸ ਨੂੰ ਦੇਣੇ ਪੈਣਗੇ, ਲੇਕਿਨ ਪੁਲਿਸ ਨਹੀਂ ਦੇ ਰਹੀ। ਇਹ ਆਪਾਂ ਨੂੰ ਪਤਾ ਹੈ ਇਸ ਚੀਜ਼ ਦਾ ਕਿ ਪੁਲਿਸ ਸਿਰਫ ਆਪਣੇ ਮਤਲਬ ਦੀ ਗੱਲ ਕਰੇਗੀ। ਲੇਕਿਨ ਪੁਲਿਸ ਨੇ ਜੋ ਕਰਨਾ ਸੀ ਉਹ ਕਰ ਦਿੱਤਾ। ਪੁਲਿਸ ਜੋ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣਾ ਰਹੀ ਆ, ਉਹ ਮੈਂ ਕੱਲ੍ਹ ਵੀ ਆਪਣੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕੀਤੇ ਸੀਗੇ। ਤੇ ਲੇਕਿਨ ਸਵਾਲ ਅੱਜ ਆਪਣੇ ਨੁਮਾਇੰਦਿਆਂ ਨੂੰ ਕੀਤੇ ਨੇ ਮੈਂ ਕਿ ਜਿਹੜੇ ਇਹ ਨੁਮਾਇੰਦੇ ਚੁਣ ਕੇ ਭੇਜੇ ਨੇ, ਇਹ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾ ਰਹੇ? ਜੇਕਰ ਉਹ ਆਪਣੀ ਜ਼ਿੰਮੇਵਾਰੀ ਆਪਣੇ ਪੰਜਾਬੀਆਂ ਪ੍ਰਤੀ, ਆਪਣੇ ਸਿੱਖਾਂ ਪ੍ਰਤੀ ਇਹੋ ਜਿਹੇ ਸਮੇਂ ਦੇ ਵਿੱਚ ਨਹੀਂ ਨਿਭਾ ਸਕਦੇ, ਫਿਰ ਉਹਨਾਂ ਨੂੰ ਕੁਰਸੀ ਛੱਡ ਕੇ ਪਾਸੇ ਹੋਣਾ ਚਾਹੀਦਾ। ਹੋਰ ਜਿਹੜਾ ਕੋਈ ਦਲੇਰ ਬੰਦਾ ਹੈਗਾ, ਉਹਨਾਂ ਨੂੰ ਅੱਗੇ ਕਰਨਾ ਚਾਹੀਦਾ। ਇਸੇ ਤਰ੍ਹਾਂ ਏਡੇ ਵੱਡੇ ਜਿਹੜਾ ਕਿ ਗੁਰੂ ਘਰ ਹੈ, ਆਪਾਂ ਨੂੰ ਪਤਾ ਨਾਨਕ ਮੱਤਾ ਗੁਰਦੁਆਰਾ ਸਾਹਿਬ ਬਹੁਤ ਵੱਡੀ ਆਪਣਾ ਇੱਕ ਗੁਰੂ ਘਰ ਹੈ, ਉਹਦੀ ਪ੍ਰਧਾਨਗੀ, ਉਹਦੇ ਕਮੇਟੀ ਜਿਨ੍ਹਾਂ ਨੇ ਉਹਦੇ ਤੇ ਹੁਣ ਇਸ ਸਮੇਂ ਮਤਲਬ ਉਹ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ, ਪਰ ਉਹ ਵੀ ਅੱਜ ਚੁੱਪ ਨੇ। ਉਹਨਾਂ ਦੇ ਉੱਪਰ ਵੀ ਸਵਾਲ ਖੜੇ ਹੋ ਰਹੇ ਨੇ। ਕਮੈਂਟ ਕਰਕੇ ਜ਼ਰੂਰ ਦੱਸਿਓ, ਇਹਨਾਂ ਨੂੰ ਬੋਲਣਾ ਚਾਹੀਦਾ ਸੀ ਜਾਂ ਨਹੀਂ ਬੋਲਣਾ ਚਾਹੀਦਾ? ਅਗਰ ਇਹ ਬੋਲਦੇ ਤਾਂ ਕਮ ਸੇ ਕਮ ਪੁਲਿਸ ਇਹ ਗੱਲ ਕਰਨ ਤੋਂ ਬਾਅਦ ਦੁਬਾਰਾ 100 ਵਾਰੀ ਸੋਚੂਗੀ, ਪਰ ਜਦੋਂ ਇਹ ਲੋਕ ਚੁੱਪ ਰਹਿੰਦੇ ਨੇ ਤਾਂ ਫਿਰ ਪੁਲਿਸ ਦਾ ਹੌਸਲਾ ਜਿਹੜਾ ਉਹ ਬੁਲੰਦ ਰਹਿੰਦਾ। ਉਹ ਕੱਲ ਨੂੰ ਦੁਬਾਰਾ ਦੁਬਾਰਾ ਫਿਰ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।